ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਕਰਮ ਸਿੰਘ ਬਾਗੀ। ਪੰਜਾਬ ਦੇ ਵਿੱਚ ਆਏ ਦਿਨ ਵੱਡੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਉੱਥੇ ਹੀ ਅੱਜ ਤਾਜ਼ੀ ਖਬਰ ਹੈ ਜੋ ਫਿਰੋਜ਼ਪੁਰ ਦੇ ਵਿੱਚੋਂ ਸਾਹਮਣੇ ਆ ਰਹੀ ਹੈ। ਫਿਰੋਜ਼ਪੁਰ ਦੇ ਬਾਜ਼ਾਰ ਦੇ ਵਿੱਚ ਇੱਕ ਕੱਪੜਿਆਂ ਦੀ ਦੁਕਾਨ ਦੇ ਵਿੱਚ ਇੱਕ ਔਰਤਾਂ ਵੱਲੋਂ ਟ੍ਰਾਇਲ ਰੂਮ ਦੇ ਵਿੱਚ ਕੈਮਰੇ ਹੋਣ ਦੀ ਗੱਲ ਆਖੀ ਗਈ ਹੈ। ਉਸ ਤੋਂ ਬਾਅਦ ਉਹ ਟ੍ਰਾਇਲ ਰੂਮ ਦੇ ਵਿੱਚ ਜਦੋਂ ਕੈਮਰੇ ਦੇ ਗੱਲ ਨੂੰ ਲੈ ਕੇ ਦੁਕਾਨ ਮਾਲਕ ਨਾਲ ਵਿਵਾਦ ਹੁੰਦਾ, ਔਰਤਾਂ ਵੱਲੋਂ ਬਾਜ਼ਾਰ ਦੇ ਵਿੱਚ ਹੱਲਾ ਗੋਲਾ ਹੁੰਦਾ। ਉਸ ਤੋਂ ਬਾਅਦ ਔਰਤਾਂ ਵੱਲੋਂ ਆਪਣੇ ਪਰਿਵਾਰ ਨੂੰ ਇਹ ਸਾਰੀ ਗੱਲ ਦੱਸੀ ਜਾਂਦੀ ਹੈ। ਪਰਿਵਾਰਕ ਮੈਂਬਰ ਜਦੋਂ ਬਾਜ਼ਾਰ ਦੇ ਵਿੱਚ ਆਉਂਦੇ ਨੇ ਤਾਂ ਦੁਕਾਨ ਵਾਲਿਆਂ ਨਾਲ ਤਲਖੀ ਹੁੰਦੀ ਹੈ। ਤਲਖੀ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਹਵਾਈ ਫਾਇਰ ਦੀਆਂ ਜਿਹੜੀਆਂ ਘਟਨਾਵਾਂ ਉੱਥੇ ਵਾਪਰ ਜਾਂਦੀਆਂ ਨੇ। CCTV ਦੀ ਫੁਟੇਜ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਜੋ ਵਾਰਦਾਤ ਕਰ ਰਹੇ ਨੇ, ਜੋ ਔਰਤਾਂ ਦੇ ਘਰੋਂ ਪਰਿਵਾਰ ਚੋਂ ਆਏ ਹੋਏ ਨੇ, ਉਹਨਾਂ ਵੱਲੋਂ ਸ਼ਰੇਆਮ ਹਵਾਈ ਫਾਇਰ ਕੀਤੇ ਜਾਂਦੇ ਨੇ ਤੇ ਕੁੱਟਮਾਰ ਦੀ ਜਿਹੜੀ ਘਟਨਾ ਹੈ ਉਹ ਸਾਹਮਣੇ ਆ ਰਹੀ ਹੈ। ਡਾਕਟਰਾਂ ਵੱਲੋਂ ਵੀ ਜਿਹੜੇ ਬਿਆਨ ਨੇ ਆਪਣੇ ਦੱਸੇ ਜਾ ਰਹੇ ਨੇ, ਪੁਲਿਸ ਦੇ ਵਿੱਚ ਵੀ ਜਿਹੜੀ ਇਹ ਕੰਪਲੇਂਟ ਦੇ ਦਿੱਤੀ ਜਾਂਦੀ ਹੈ। ਜੇਕਰ ਅਸੀਂ ਗੱਲ ਕਰੀਏ ਵਪਾਰ ਮੰਡਲ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਵੱਲੋਂ ਉਸ ਦਿਨ ਬਾਜ਼ਾਰ ਬੰਦ ਦਾ ਸੱਦਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਚੌਂਕੀ ਦੇ ਵਿੱਚ ਜਾ ਕੇ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਪਰ ਸੋਚਣ ਦੀ ਗੱਲ ਦੋਸਤੋ ਇਹ ਆ ਕਿ ਜੇਕਰ ਅਸੀਂ ਗੱਲ ਕਰੀਏ ਟ੍ਰਾਇਲ ਰੂਮਾਂ ਦੇ ਵਿੱਚ ਜਿਹੜੇ ਕੈਮਰੇ ਨੇ, ਉਹ ਕੈਮਰੇ ਹੋਣਗੇ ਹੀ ਕਿਉਂ, ਕਿਉਂ ਲਾਏ ਜਾਂਦੇ ਨੇ, ਕਿਸ ਮਨਸ਼ਾ ਨਾਲ ਲਾਏ ਜਾਂਦੇ ਨੇ, ਇਹ ਜੀ ਮਾਨਸਿਕਤਾ ਦੇ ਪਿੱਛੇ ਕੀ ਆ? ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿ ਉਹ ਕੈਮਰੇ ਦੀ ਘਟਨਾ ਹੈ ਜਾਂ ਨਹੀਂ ਹੈ, ਪਰ ਜੇਕਰ ਅਸੀਂ ਗੱਲ ਕਰੀਏ ਇਸ ਸਾਰੀ ਫੁਟੇਜ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਉਸ ਵਿੱਚ ਇਹੀ ਗੱਲ ਆਖੀ ਜਾਂਦੀ ਹੈ ਕਿ ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਇਹ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਬਾਕੀ ਤੁਸੀਂ ਫੁਟੇਜ ਦੇ ਵਿੱਚ ਤੁਸੀਂ ਬਿਆਨ ਸੁਣਦੇ ਆਪਾਂ ਵਪਾਰ ਮੰਡਲ ਦੇ ਪ੍ਰਧਾਨ ਜੀ ਦਾ।
ਗੱਲ ਇਸ ਤਰ੍ਹਾਂ, ਕਸਟਮਰ ਸਮਾਨ ਲੈਣ ਆਇਆ, ਸਾਡੇ ਕੋਲ ਦੋ ਚਾਰ ਸਮਾਨ ਹੋਰ ਲਏ ਨੇ ਉਹਨਾਂ ਨੇ। ਇੰਨਾ ਸਮਾਨ ਲੈ ਕੇ ਤੇ ਸਾਨੂੰ ਕਹਿੰਦੀ ਲੈ ਵੀ ਅਸੀਂ ਅਰਜੈਂਟ ਟਰਾਈ ਕਰਨੀ ਕੋਈ, ਤੇ ਟਰਾਈ ਕਰਕੇ ਅਸੀਂ ਕੈਮਰੇ ਬੰਦ ਕਰਤੇ ਨੇ। ਅੰਦਰ ਜਾ ਕੇ ਮੈਨੂੰ ਸ਼ੌਕ ਲੱਗਿਆ ਜੀ। ਮੈਂ ਪੁੱਤਰ ਤੂੰ ਮੇਰੀ ਧੀਆਂ ਵਰਗੀ ਹੈ, ਅਸੀਂ ਇਹੋ ਜਿਹਾ ਕੋਈ ਗਲਤ ਕੰਮ ਨਹੀਂ ਕੀਤਾ। ਉਸੇ ਵੇਲੇ ਇਹਨੇ ਬੰਦਿਆਂ ਨੂੰ ਬਾਹਰ ਚਲੀ ਗਈ ਏ। ਉਸ ਵੇਲੇ ਬੰਦੇ ਬੁਲਾਏ ਸੀ, ਉਹਨੇ ਆਣ ਕੇ ਫਾਇਰਿੰਗ ਕੀਤੀ ਏ। ਫਾਇਰਿੰਗ ਕਰਕੇ ਮੇਰੇ ਬੇਟੇ ਨੂੰ ਦਾ ਵੀ ਨਾਲ ਘਾਇਲ ਕੀਤਾ। ਕੈਮਰੇ ਮੇਰੇ ਕੋਲ ਇੱਕ ਕੈਮਰਾ ਲੱਗਾ ਹੈ ਵੀ ਅਸੀਂ ਆਪਦੀ ਸਿਕਿਉਰਿਟੀ ਵਾਸਤੇ ਲਵਾਇਆ ਹੈ, ਅੰਦਰ ਗਈ ਏ, ਅਸੀਂ ਸਮਾਨ ਇਹਦਾ ਵੀ ਚੈੱਕ ਕਰਨਾ ਹੈ।
ਬੇਟੇ ਨੇ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਬੇਟੇ ਦਾ ਵੀ ਸਿਰ ਪਾੜਤਾ ਇਹਨਾਂ ਨੇ। ਬਾਹਰ ਚੌਂਕੀਆਂ ਜਿਹੀ ਪਈਆਂ ਸੀ ਉਹ ਮਹਿੰਦੀ ਵਾਲਿਆਂ ਦੀਆਂ।
ਜਿਹੜੀ ਅੱਜ ਵਾਲੀ ਗਲਤਫਹਿਮੀ ਇਹ ਤਾਂ ਬਹੁਤ ਵੱਡੀ ਹੈ। ਦੁਕਾਨਦਾਰ ਇੱਕ ਐਸਾ ਆਦਮੀ ਹੈ ਜਿਹੜਾ ਕਿਸੇ ਵੀ ਗਾਹਕ ਨੂੰ ਉੱਚੀ ਨਹੀਂ ਬੋਲ ਸਕਦਾ ਕਿ ਮੇਰਾ ਗਾਹਕ ਨਾ ਖਰਾਬ ਹੋ ਜਾਏ।
ਗੱਲ ਇਸ ਤਰ੍ਹਾਂ, ਕਸਟਮਰ ਸਮਾਨ ਲੈਣ ਆਇਆ, ਸਾਡੇ ਕੋਲ ਦੋ ਚਾਰ ਸਮਾਨ ਹੋਰ ਲਏ ਨੇ ਉਹਨਾਂ ਨੇ। ਇੰਨਾ ਸਮਾਨ ਲੈ ਕੇ ਤੇ ਸਾਨੂੰ ਕਹਿੰਦੀ ਲੈ ਵੀ ਅਸੀਂ ਅਰਜੈਂਟ ਟਰਾਈ ਕਰਨੀ ਕੋਈ, ਤੇ ਟਰਾਈ ਕਰਕੇ ਅਸੀਂ ਕੈਮਰੇ ਬੰਦ ਕਰਤੇ ਨੇ ਤੇ ਅੰਦਰ ਚਲੀ ਗਈ ਏ। ਅੰਦਰ ਜਾ ਕੇ ਮੈਨੂੰ ਸ਼ੌਕ ਲੱਗਿਆ ਜੀ। ਮੈਂ ਪੁੱਤਰ ਤੂੰ ਮੇਰੀ ਧੀਆਂ ਵਰਗੀ ਹੈ, ਅਸੀਂ ਇਹੋ ਜਿਹਾ ਕੋਈ ਗਲਤ ਕੰਮ ਨਹੀਂ ਕੀਤਾ। ਉਸੇ ਵੇਲੇ ਇਹਨੇ ਬੰਦਿਆਂ ਨੂੰ ਬਾਹਰ ਚਲੀ ਗਈ ਏ। ਉਸ ਵੇਲੇ ਬੰਦੇ ਬੁਲਾਏ ਸੀ, ਉਹਨੇ ਆਣ ਕੇ ਫਾਇਰਿੰਗ ਕੀਤੀ ਏ। ਫਾਇਰਿੰਗ ਕਰਕੇ ਮੇਰੇ ਬੇਟੇ ਨੂੰ ਦਾ ਵੀ ਨਾਲ ਘਾਇਲ ਕੀਤਾ, ਨਾਲ ਦਿੱਲੀ ਸੀ ਪੈਟਰੋਲ ਵਾਲਾ ਉਹਨੂੰ ਵੀ ਘਾਇਲ ਕੀਤਾ ਇਹਨਾਂ ਨੂੰ, ਸਿਰ ਪਾੜਿਆ ਦਾ ਵੀ ਸਾਰਿਆਂ ਨੂੰ।
ਗੱਲ ਕੀ, ਅੰਦਰ ਕੈਮਰੇ ਕਿੱਦੇ ਲੱਗੇ?
ਕੈਮਰੇ ਮੇਰੇ ਕੋਲ ਇੱਕ ਕੈਮਰਾ ਲੱਗਾ ਹੈ ਵੀ ਅਸੀਂ ਆਪਦੀ ਸਿਕਿਉਰਿਟੀ ਵਾਸਤੇ ਲਵਾਇਆ, ਅੰਦਰ ਗਈ ਏ, ਅਸੀਂ ਸਮਾਨ ਇਹਦਾ ਵੀ ਚੈੱਕ ਕਰਨਾ ਹੈ। ਚੈੱਕ ਕਰਕੇ ਅਸੀਂ ਕੈਮਰੇ ਬੰਦ ਕਰਤੇ ਨੇ, ਆਣ ਕੇ ਦੇਖੋ, ਕਰੋ, ਚੈੱਕ ਕਰੋ। ਅਸੀਂ ਜਦੋਂ ਉਸ ਵੇਲੇ ਹਾਂ, ਅੰਦਰ ਟਰਾਈ ਰੂਮ ਹੈਗਾ ਹੀ ਨਹੀਂ, ਅੰਦਰ ਟਰਾਈ ਰੂਮ ਹੈ ਹੀ ਨਹੀਂ।
ਦੱਸ ਦੇ ਟਰਾਈ ਰੂਮ ਨਹੀਂ ਹੈਗਾ ਅੰਦਰ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਇੱਕ ਫਾਇਰ ਕੀਤਾ ਜੀ ਉਹਨੇ ਆਣ ਕੇ ਡਰੀ, ਅਸੀਂ ਉਹਨੂੰ ਕਹਿ ਦਵੀ ਹਾਂ।
ਦੋ ਫਾਇਰ ਕੀਤੇ।
ਦੋ ਫਾਇਰ ਕੀਤੇ ਆ, ਦੋ ਫਾਇਰ ਕੀਤੇ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਦੀਪ ਕੁਮਾਰ ਜੀ।
ਮੈਂ ਘਰ ਖਾਣਾ ਖਾਣ ਗਿਆ ਸੀ, ਮੇਰੀ ਬਿਲਕੁਲ ਇਹਨਾਂ ਦੇ ਸਾਹਮਣੇ ਦੁਕਾਨ ਹੈ ਦਿੱਲੀ ਸਿਲਕ ਸਟੋਰ ਜੀ।
ਹਾਂ, ਨਾਲ ਸਾਡੀ ਕੁੜੀ ਵੀ ਗਈ ਅੰਦਰ, ਨਾਲ ਸਾਡੀ ਕੁੜੀ ਵੀ ਗਈ ਅੰਦਰ।
ਦਿੱਲੀ ਸਿਲਕ ਸਟੋਰ ਆ ਕੇ ਬੱਚੇ ਬਾਹਰ ਖੜੇ ਸੀ, ਇੱਥੇ ਲੜ ਰਹੇ ਸੀ। ਮੈਂ ਉਹਨਾਂ ਨੂੰ ਰੋਕਿਆ ਵੀ ਆਰਾਮ ਨਾਲ ਬੈਠ ਕੇ ਗੱਲ ਕਰ ਲਓ, ਕੋਈ ਗੱਲ ਨਹੀਂ। ਐਨੇ ਦਰਮਿਆਨ ਉਹਨਾਂ ਨੇ ਮੈਨੂੰ ਵੀ ਥੱਲੇ ਸੁੱਟਿਆ, ਕੁੱਟਿਆ ਕੱਟਿਆ। ਉਸ ਤੋਂ ਬਾਅਦ ਮੇਰਾ ਬੇਟਾ ਆ ਗਿਆ, ਮੈਨੂੰ ਕੁੱਟ ਪੈਂਦੀ ਦੇਖ ਕੇ ਬੇਟੇ ਨੇ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਬੇਟੇ ਦਾ ਵੀ ਸਿਰ ਪਾੜਤਾ ਇਹਨਾਂ ਨੇ। ਬਾਹਰ ਚੌਂਕੀਆਂ ਜਿਹੀ ਪਈਆਂ ਸੀ ਉਹ ਮਹਿੰਦੀ ਵਾਲਿਆਂ ਦੀਆਂ, ਉਹ ਸਿਰਾਂ 'ਚ ਮਾਰ ਮਾਰ ਕੇ ਸਿਰ ਪਾੜਤੇ। ਸ਼ਰੇਆਮ ਦੋ ਭਾਈ ਫਾਇਰ ਕੱਢੇ ਨੇ। ਅਸੀਂ ਉਹਨਾਂ ਨੂੰ ਕਿਹਾ ਜੇ ਗੋਲੀ ਮਾਰਨੀ ਤੇ ਫਿਰ ਸਿੱਧੀ ਸ਼ਰੇਆਮ ਮਾਰੋ। ਇਹ ਸ਼ਰੇਆਮ ਗੁੰਡਾਗਰਦੀ ਹੋ ਗਈ ਜੀ ਬਾਜ਼ਾਰ 'ਚ।
ਕਿੰਨੇ ਜਣੇ ਸੀ?
ਬੰਦੇ ਕਾਫੀ ਜਣੇ ਸੀ, ਉਹਨਾਂ ਨੇ ਫੋਨ ਕਰਕੇ ਬੁਲਾਏ, ਜਿੰਨੇ ਵੀ ਬੰਦੇ ਆਏ ਉਸ ਤੋਂ ਬਾਅਦ ਉਹ ਸਾਰੇ ਗਲ ਪੈਂਦੇ ਰਹੇ ਨੇ ਜੀ।
ਬੰਦੇ ਦੇ ਇਨਸਾਫ ਨਹੀਂ ਸੀ।
ਮੇਰੀ ਲੱਤ ਦੀ ਪ੍ਰੋਬਲਮ ਹੈ ਜੀ, ਮੈਨੂੰ ਵੀ ਉਹਨਾਂ ਨੇ ਥੱਲੇ ਸੁੱਟਿਆ ਤੇ ਕੁੱਟਿਆ। ਉਹ ਤਾਂ ਇੱਕ ਮੁੰਡਾ ਮੇਰੇ ਕਾਬੂ ਆ ਗਿਆ ਤੇ ਉਸ ਤੋਂ ਬਾਅਦ ਉਹੀ ਗੱਲ ਵੀ ਕੁੱਟ-ਕੁੱਟ ਕੇ ਮਤਲਬ ਬੁਰਾ ਹਾਲ ਕਰਕੇ ਸਭ ਦਾ ਚਲੇ ਗਏ ਨੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਕੋਈ?
ਕੋਈ ਹਾਂਜੀ ਨਹੀਂ, ਅਸੀਂ ਕੰਪਲੇਂਟ ਕੀਤੀ, ਹੁਣੇ ਆ ਗਏ ਨੇ, ਪੁਲਿਸ ਵਾਲੇ ਵੀ ਆ ਗਏ ਨੇ, ਆ ਗਏ, ਗੱਲ ਕਰ ਲਓ।
ਪੁਲਿਸ ਕੰਪਲੇਂਟ ਕੀਤੀ ਕੋਈ?
ਹਾਂਜੀ, ਮੇਰਾ ਨਾਮ ਰਾਜਾ ਜੀ।
ਕੀ ਨਾਮ ਤੁਹਾਡਾ? ਹਾਂਜੀ ਡਾਕਟਰ ਸਾਹਿਬ।
डॉक्टर साहब, क्या लड़ाई झगड़ा हुआ, कितने बंदे घायल हुए?
जी, ये लड़ाई का मामला दिल्ली गेट का है, जिसमें तीन पेशेंट आए हैं अभी हमारे पास, जिसमें से एक पेशेंट का नाम राघव है, दूसरे का कमल है और जो इनके विरोधी पार्टी है जिससे इनकी लड़ाई हुई है उसका नाम अंग्रेज है। उनको हमने अभी फर्स्ट एड प्रोवाइड करा दिया है और आगे की जो कार्रवाई होगी वो हम उसी हिसाब से करेंगे।
और सर क्या मतलब घायल हुए हैं, कहाँ पे चोट लगी है?
हाँ जी, हाँ जी, जो तीनों पेशेंट अपने पास आए हैं उनके सर में चोट है। एक जो राघव हैं उनके सर में तीन चोटें हैं और जो कमल जो पेशेंट आया उनके एक एक सर में चोट है।
और
बाकी जो एंड विरोधी पार्टी उसके भी सर में चोट है।
तो अभी सर बिल्कुल ठीक है या कैसे हालात कैसे हैं?
अभी सर हमें उनका एग्जामिनेशन कर रहे हैं, फर्स्ट एड दे चुका है, तो अब उनका वाइटल्स वगैरह सारी चीज़ चेक करके उसके बाद ही पता चलेगा कि इनका कितना क्रिटिकल है और टेस्ट एडवाइस करके पता चलेगा कितना क्या है।
ਡਾਕਟਰ ਸਾਹਿਬ, ਦੋਵੇਂ ਪਾਰਟੀਆਂ ਹੀ ਹੈ ਜੀ?
क्या जी?
ਦੋਨੋਂ ਪਾਰਟੀਆਂ में ਜ਼ਖਮੀ ਨੇ?
हाँ, दोनों पार्टी के लोग जख्मी हैं
सर क्या नाम है आपका?
क्या नाम आपका?
सर। डॉक्टर।
ਤੁਹਾਡੀ ਇਹ ਗੱਲ ਬਿਲਕੁਲ ਠੀਕ ਹੈ ਕਿ ਨਿੱਕੀ ਨਿੱਕੀ ਗੱਲ ਤੇ ਇਹ ਸਾਰੀਆਂ ਵਾਰਦਾਤਾਂ ਹੋ ਰਹੀਆਂ ਹੈ। ਉਹਦੀ ਇੱਕੋ ਹੀ ਵਜ੍ਹਾ ਹੈ ਕਿ ਡਰ ਖਤਮ ਹੋ ਗਿਆ ਹੈ ਬੱਚਿਆਂ ਦੇ ਵਿੱਚ। ਡਰ ਖਤਮ ਹੋਣ ਦੀ ਵਜ੍ਹਾ ਹੈ ਕਿ ਅੱਗੇ ਕੋਈ ਗਲਤੀ ਕਰਦਾ ਸੀ, ਉਹਨੂੰ ਥੋੜਾ ਬਹੁਤਾ ਪ੍ਰਸ਼ਾਦ ਪੁਲਿਸ ਦਿੰਦੀ ਸੀ। ਉਹ ਹੁਣ ਕੰਮ ਬੰਦ ਹੋ ਗਿਆ। ਹੁਣ ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਸਾਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ, ਨਾ ਮਾਂ ਪਿਓ ਨੇ ਨਾ ਪੁਲਿਸ ਨੇ, ਤੇ ਜੋ ਜੀ ਕਰਦਾ ਕਰੀਏ। ਹਰ ਕੋਈ ਪਿਸਤੌਲ ਟੰਗੀ ਫਿਰਦਾ ਹੈ, ਕਿਸੇ ਨੂੰ ਤੁਸੀਂ ਕਹਿ ਕੋਈ ਸਕਦੇ ਨਹੀਂ। ਦੁਕਾਨਦਾਰ ਇੱਕ ਐਸਾ ਆਦਮੀ ਹੈ ਜਿਹੜਾ ਕਿਸੇ ਵੀ ਗਾਹਕ ਨੂੰ ਉੱਚੀ ਨਹੀਂ ਬੋਲ ਸਕਦਾ ਕਿ ਮੇਰਾ ਗਾਹਕ ਨਾ ਖਰਾਬ ਹੋਵੇ। ਜਿਹੜੀ ਅੱਜ ਵਾਲੀ ਗਲਤਫਹਿਮੀ ਤਾਂ ਬਹੁਤ ਵੱਡੀ ਹੈ। ਜੇ ਕੋਈ ਸੀ ਵੀ ਤਾਂ ਪੁਲਿਸ ਨੂੰ ਸ਼ਿਕਾਇਤ ਕਰਦੇ, ਪੁਲਿਸ ਆਪੇ ਬੁਲਾਉਂਦੀ ਸਾਡੇ ਦੁਕਾਨਦਾਰ ਨੂੰ, ਉਹ ਆਪਦਾ ਪੱਖ ਰੱਖਦਾ। ਜੋ ਕਾਨੂੰਨੀ ਕਾਰਵਾਈ ਜੇ ਦੁਕਾਨਦਾਰ ਦੇ ਖਿਲਾਫ ਬਣਦੀ ਉਹ ਤੇ ਕਰਦੇ ਜਾਂ ਉਹਨਾਂ ਨੂੰ ਸਮਝਾਉਂਦੇ। ਲੇਕਿਨ ਇਸ ਤਰ੍ਹਾਂ ਬਾਜ਼ਾਰ ਭਰੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੂੰ ਕੁੱਟਣਾ, ਛੁਡਾਉਣ ਵਾਲੇ ਬੰਦੇ ਨੂੰ ਕੁੱਟਣਾ, ਮੁੜ ਕੇ ਗੋਲੀ ਚਲਾ ਦੇਣੀ ਔਰ ਉਸ ਤੋਂ ਬਾਅਦ ਧਮਕੀਆਂ ਦੇਣੀਆਂ ਵੀ ਤੁਹਾਨੂੰ ਛੱਡਣਾ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਦੁਕਾਨਦਾਰ ਹੈ ਜਿਹੜਾ ਬੜਾ ਮਜਬੂਰ ਹੈ, ਨਾ ਉਹ ਦੁਕਾਨ ਬੰਦ ਕਰ ਸਕਦਾ ਹੈ, ਨਾ ਉਹ ਦੁਕਾਨ ਨੂੰ ਛੱਡ ਸਕਦਾ ਹੈ। ਜਿਹਦਾ ਜੀ ਕਰਦਾ ਉਹ ਦੁਕਾਨਦਾਰ ਨੂੰ ਧਮਕਾ ਦਿੰਦਾ ਹੈ। ਅੱਜ ਸਾਰੇ ਦੁਕਾਨਦਾਰ ਬੜੇ ਗਰਮ ਸੀ ਕਿਉਂਕਿ ਗੋਲੀ ਵਾਲਾ ਮਸਲਾ ਜਿਹੜਾ ਕਦੀ ਅੱਗੇ ਫਿਰੋਜ਼ਪੁਰ 'ਚ ਜਲਦੀ ਦੁਕਾਨਦਾਰ ਤੇ ਨਹੀਂ ਆਇਆ। ਬੰਦ ਕਰਨ ਵਾਸਤੇ ਕਹਿ ਰਹੇ ਸੀ। ਮੈਂ ਸਾਰਿਆਂ ਨੂੰ ਸਮਝਾਇਆ ਕਿ ਹਾਲੇ ਆਪਾਂ ਪੁਲਿਸ ਕੋਲ ਚੱਲੀਏ, ਕੰਪਲੇਂਟ ਕਰੀਏ। ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰੇਗੀ ਤੇ ਆਪਾਂ ਇੰਨਾ ਕੁ ਬਾਜ਼ਾਰ ਕਿਉਂ ਬੰਦ ਕਰਾਉਣਾ ਹੈ, ਆਪਾਂ ਸਾਰਾ ਸ਼ਹਿਰ ਬੰਦ ਕਰਾਵਾਂਗੇ। ਲੇਕਿਨ ਡੀਐਸਪੀ ਸਾਹਿਬ ਵੀ ਮੌਕੇ ਤੇ ਆ ਗਏ ਤੇ ਬਾਕੀ ਪੁਲਿਸ ਵੀ ਆ ਗਈ। ਉਹਨਾਂ ਨੇ ਪੂਰਾ ਯਕੀਨ ਦਵਾਇਆ ਕਿ ਜੋ ਬਣਦੀ ਕਾਰਵਾਈ ਇਹ ਕਰਾਂਗੇ ਔਰ ਮੈਨੂੰ ਉਮੀਦ ਹੈ ਕਰਨਗੇ ਵੀ। ਜੇ ਨਹੀਂ ਕੋਈ ਕਾਰਵਾਈ ਹੋਏਗੀ ਫਿਰ ਸਵੇਰੇ ਨਹੀਂ ਤਾਂ ਪਰਸੋਂ ਸਾਰਾ ਸ਼ਹਿਰ ਹੀ ਬੰਦ ਕਰਾ ਦਿਆਂਗੇ, ਲੇਕਿਨ ਇਹ ਗੁੰਡਾਗਰਦੀ ਹੈ, ਇਹਨੂੰ ਬੰਦ ਹੋਣਾ ਚਾਹੀਦਾ।
ਮਾਮਲਾ ਗਲਤਫਹਿਮੀ ਲੈ ਕੇ ਹੋਇਆ ਜੀ।
ਔਰਤਾਂ ਕੋਸਮੈਟਿਕ ਦੁਕਾਨ ਤੇ ਕੁਝ ਸਮਾਨ ਖਰੀਦਣ ਆਈਆਂ ਸੀ। ਉਹਨਾਂ ਨੇ ਕੁਝ ਅੰਡਰਗਾਰਮੈਂਟਸ ਲਏ, ਜਿਨ੍ਹਾਂ ਨੂੰ ਚੈੱਕ ਕਰਨ ਵਾਸਤੇ ਕਮਰੇ ਬਾਰੇ ਪੁੱਛਿਆ ਗਿਆ, ਚੇਂਜਿੰਗ ਰੂਮ ਬਾਰੇ। ਦੁਕਾਨਦਾਰ ਨੇ ਕਿਹਾ ਵੀ ਸਾਡੇ ਕੋਲ ਚੇਂਜਿੰਗ ਰੂਮ ਹੈ ਨਹੀਂ, ਮੇਰਾ ਤਾਂ ਅੰਦਰ ਸਟੋਰ ਹੈ ਜਿਹਦੇ ਅੰਦਰ ਕੈਮਰਾ ਲੱਗਾ ਹੋਇਆ ਹੈ। ਉਹ ਲੇਡੀਜ਼ ਨੇ ਕਿਹਾ ਕਿ ਅਸੀਂ ਚੇਂਜਿੰਗ ਰੂਮ 'ਚ ਨਹੀਂ ਹੈਗਾ ਗਾ, ਅਸੀਂ ਚੈੱਕ ਕਰ ਰਹੇ ਹਾਂ, ਸਾਡੇ ਕੋਲ ਦੁਬਾਰਾ ਨਹੀਂ ਆਇਆ ਜਾਣਾਗਾ। ਉਹ ਬਾਹਰ ਆ ਕੇ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਅੰਦਰ ਕੈਮਰੇ ਲੱਗੇ ਹੋਏ ਆ। ਬਾਹਰ ਸੜਕ ਤੇ ਖੜੇ ਹੋ ਕੇ ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਸੱਦ ਕੇ ਉੱਥੇ ਉਹਨਾਂ ਦੁਕਾਨਦਾਰ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਹੈ, ਜਿਹਦੇ ਦੋ ਲੋਕਾਂ ਨੂੰ ਚੋਟਾਂ ਲੱਗੀਆਂ ਔਰ ਜਿਹਦੇ 'ਚ ਇਹਨਾਂ ਨੇ ਕੁਝ ਹਵਾਈ ਫਾਇਰ ਵੀ ਹੋਏ ਹੈ।
ਇਹ ਕੋਈ ਦੁਕਾਨ ਦੇ ਵਿੱਚ ਕੋਈ ਲੇਡੀਜ਼ ਆਈਆਂ ਸੀ ਸਮਾਨ ਖਰੀਦਣ ਲਈ, ਉਹਨਾਂ ਦੇ ਮਗਰ ਵਾਰਸਾਂ ਨੇ ਕੋਈ ਆ ਕੇ ਦੁਕਾਨਦਾਰਾਂ ਨਾਲ ਝਗੜਾ ਕੀਤਾ, ਜਿਹੜਾ ਮੈਨੂੰ ਪਤਾ ਲੱਗਿਆ ਤੇ ਉਹ 13 ਜਿਹੜਿਆਂ ਦੇ ਸੱਟਾਂ ਲੱਗੀਆਂ ਉਹ ਦਾਖਲ ਨੇ ਤੇ ਕੋਈ ਹਵਾਈ ਫਾਇਰ ਬਾਰੇ ਵੀ ਖਬਰ ਲੱਗੀ। ਅਸੀਂ FIR ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਊ ਉਹਦੇ ਮੁਤਾਬਕ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਊ।
ਸਰ, ਹੁਣ ਤੱਕ ਕਿਸੇ ਨੂੰ ਕੋਈ ਹਿਰਾਸਤ ਵਿੱਚ ਲਿਆ ਗਿਆ?
ਇਹ ਬਸ ਪੁਲਿਸ ਪਾਰਟੀਆਂ ਗਈਆਂ ਵੀਆਂ, FIR ਦਰਜ ਕਰਨ ਲੱਗੇ ਆ। FIR ਦਰਜ ਕਰਕੇ ਫਿਰ ਅੱਗੇ ਤੁਹਾਨੂੰ ਸਾਰੀ ਗੱਲ ਜਿਹੜੀ ਹੋਊਗੀ ਕਲੀਅਰ ਕਰ ਦਿੱਤੀ ਜਾਊਗੀ, ਕੀ ਵਜ੍ਹਾ ਸੀ, ਕੀ ਘਟਨਾ ਸੀ।
ਲੜਾਈ ਦਾ ਕਾਰਨ ਨਹੀਂ ਪਤਾ ਲੱਗਾ?
ਨਹੀਂ, ਹਜੇ ਨਹੀਂ ਪਤਾ ਲੱਗਿਆ, ਬਸ ਤਫਤੀਸ਼ ਦੌਰਾਨ ਪਤਾ ਲੱਗ ਜਾਂਦਾ ਜੀ। SHO ਗਿਆ ਮੌਕੇ ਤੇ ਤੇ ਸਾਰੇ।
ਸਰ, ਉਸਦੀ ਕੋਈ CCTV footage ਵੀ ਆਈ?
ਹਾਂ, ਪੁਲਿਸ ਆਉਂਦੇ ਆ, ਪਾਰਟੀਆਂ ਗਈਆਂ ਵੀ ਆ, ਉਹ ਰੇਡ ਕਰਨ ਦੇ ਬੰਦਿਆਂ ਦੇ ਮਗਰ ਗਈਆਂ ਤੇ ਆਉਂਦੇ ਤੇ ਫਿਰ ਮੈਂ ਦੇਖ ਕੇ ਤੁਹਾਨੂੰ ਅੱਗੇ।
ਸਰ, ਕਿੰਨੇ ਬੰਦੇ ਇੰਜਰਡ ਹੋਏ?
ਮੈਨੂੰ ਹਜੇ ਤੱਕ ਤਾਂ ਦੋ ਦੱਸੇ ਆ ਦੁਕਾਨਦਾਰ, ਬਾਕੀ ਦੇਖਦੇ ਆ, ਮੈਂ ਚੱਲਿਆ ਹਸਪੀਟਲ।